ਅਕਸਰ ਹੀ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਜਾਣ ਦੇ ਲਈ ਇਮੀਗ੍ਰੇਸ਼ਨ ਕੰਪਨੀਆਂ ਤੋਂ ਵੀਜ਼ੇ ਲਵਾਉਂਦੇ ਹੈ, ਜਿਸ ਦਾ ਖਮਿਆਜ਼ਾ ਜਿਹੜਾ ਹੈ ਉਹ ਆਮ ਲੋਕਾਂ ਨੂੰ ਔਰ ਉਹਨਾਂ ਦੇ ਮਾਪਿਆਂ ਨੂੰ ਭੁਗਤਣਾ ਪੈਂਦਾ। ਫਿਲਹਾਲ ਇਸੇ ਤਰੀਕੇ ਦਾ ਹੀ ਇੱਕ ਫਰਾਡ ਜਾਂ ਕਹਿ ਸਕਦੇ ਹਾਂ ਕਿ ਠੱਗੀ ਮਾਰੀ ਗਈ ਹੈ। ਪੀੜਤ ਪਰਿਵਾਰ ਅੱਜ ਅ, ਗੁਹਾਰ ਲਗਾਉਣ ਦੇ ਲਈ ਪਹੁੰਚੇ ਸੀ ਐਸਐਸਪੀ ਦਫ਼ਤਰ ਔਰ ਉਹਦੇ ਬਾਅਦ ਕਿਸਾਨ ਜਥੇਬੰਦੀਆਂ ਨੇ ਵੀ ਹੱਥ ਫੜਿਆ ਹੈ। ਤਾਂ ਪੂਰੇ ਕਾਰਨ ਕੀ ਰਹੇ ਨੇ, ਗੱਲਬਾਤ ਕਰਦੇ ਬਾਈ ਜੀ, ਕੀ ਨਾਮ ਕੀ ਆਪਣਾ ਔਰ ਕਾਰਨ ਕੀ ਰਹੇ ਨੇ?
ਮੇਰਾ ਨਾਮ ਸਰ ਸੋਹਣ ਸਿੰਘ ਹੈ ਜੀ, ਮੈਂ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਹਾਂ ਜੀ। ਤੇ ਸਰ ਇਹਨਾਂ ਨੇ ਸਾਨੂੰ ਸੱਤਰ ਸੈਕਟਰ ਮੋਹਾਲੀ ਦੇ ਵਿੱਚ ਦਾ ਵੀਜ਼ਾ ਲੈਂਡ ਦੇ ਨਾਮ ਤੇ ਆਫਿਸ ਖੋਲ੍ਹ ਕੇ ਇਹਨਾਂ ਬੰਦਿਆਂ ਨੇ ਸਭ ਤੋਂ ਵੱਡੇ ਵੱਡੇ ਚੈਨਲਾਂ ਦੇ ਉੱਤੇ ਐਡ ਕਰਕੇ, ਜਿਵੇਂ ਕਿ ਡੇਲੀ ਪੋਸਟ ਪੰਜਾਬੀ ਹੋ ਗਿਆ ਤੇ ਜੀ ਨਿਊਜ਼ ਹੋ ਗਿਆ, ਇਹ ਪੀਟੀਸੀ ਨਿਊਜ਼ ਹੋ ਗਿਆ, ਇਹੋ ਜਿਹੇ ਚੈਨਲਾਂ ਤੇ ਐਡ ਦੇ ਕੇ ਵੀ ਚਾਰ ਲੱਖ ਰੁਪਏ 'ਚ ਬਾਹਰ ਜਾਓ, ਪਰਿਵਾਰ ਸਮੇਤ ਪੀਆਰ ਪਾਓ, ਇਸ ਤਰੀਕੇ ਦੀਆਂ ਐਡਵਰਟਾਈਜ਼ਮੈਂਟ ਦੇ ਦੇ ਕੇ ਤੇ ਭਰਮਾ ਕੇ ਲੋਕਾਂ ਨੂੰ ਡੁਪਲੀਕੇਟ ਡਾਕੂਮੈਂਟ, ਡੁਪਲੀਕੇਟ ਮਤਲਬ ਸਪਾਂਸਰਸ਼ਿਪ, ਡੁਪਲੀਕੇਟ ਨੋਮੀਨੇਸ਼ਨ ਬਾਹਰੋਂ ਮੰਗਵਾ ਕੇ ਬਾਕਾਇਦਾ ਅੰਦਰ ਹੀ ਆਪਦੇ ਆਫਿਸਾਂ ਦੇ ਵਿੱਚ ਮੋਮਬੱਤੀਆਂ ਤੇ ਲਾਖ ਰੱਖ ਕੇ, ਸੀਲਾਂ ਲਾ ਕੇ। ਇਹ ਸਾਨੂੰ ਹੌਲੀ ਹੌਲੀ ਬਾਅਦ ਚੋਂ ਪਤਾ ਲੱਗਿਆ ਜਦੋਂ ਅਸੀਂ ਉਹਨਾਂ ਦੇ ਆਫਿਸਾਂ ਦੇ ਵਿੱਚ ਜਾ ਕੇ ਹੱਲਾ ਕਰਨਾ ਸ਼ੁਰੂ ਕੀਤਾ। ਫਿਰ ਅਸੀਂ ਉਹਨਾਂ ਦੇ ਡਾਕੂਮੈਂਟਾਂ ਦੇ ਵਿੱਚੋਂ ਉੱਥੋਂ ਚੀਜ਼ਾਂ ਲੱਭੀਆਂ, ਡੀ ਐਚ ਐਲ ਦੇ ਲਿਫਾਫੇ ਵੀ ਮਿਲੇ ਸਾਨੂੰ ਉੱਥੇ ਜਿਹੜੇ ਕੁਰੀਅਰ ਸਰਵਿਸ ਦੇ ਹੁੰਦੇ ਨੇ। ਤੇ ਇਹਨਾਂ ਨੇ ਫੇਰ ਭੋਲੇ ਭਾਲੇ ਲੋਕਾਂ ਨੂੰ, ਖਾਸ ਕਰਕੇ ਪੇਂਡੂ ਲੋਕਾਂ ਨੂੰ ਆਪਣੀ ਮਤਲਬ ਲੁੱਟ ਦਾ ਸ਼ਿਕਾਰ ਬਣਾਇਆ। ਜਿਹੜਾ ਲੁੱਟਣ ਵਾਲਾ ਮੇਨ ਬੰਦਾ ਹੈ ਕੁਲਵੀਰ ਸਿੰਘ ਕੌਰਾ ਤੇ ਰੀਤ ਕੌਰਾ, ਦੋਨੇ ਮੀਆਂ ਬੀਬੀ ਨੇ ਜੀ। ਇਹ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਨੇ ਜੀ। ਮਕੋਰੜ ਸਾਹਿਬ ਦਾ ਇਹਨਾਂ ਦਾ ਪਿੰਡ ਹੈ ਜੀ, ਇਹਨਾਂ ਦਾ ਸੁਨਾਮ, ਇਹਨਾਂ ਦਾ ਪੇਕੇ ਘਰ ਸੁਨਾਮ ਹੈ ਜੀ। ਤੇ ਇਹਨਾਂ ਨੇ ਦੋਨਾਂ ਜੀਆਂ ਨੇ ਰਲ ਮਿਲ ਕੇ ਠੱਗੀ ਮਾਰੀ ਹੈ ਜੀ। ਇਹਨਾਂ ਨੇ ਆਪਣੇ ਸਿਕਿਉਰਿਟੀ ਗਾਰਡ ਦੇ ਨਾਮ ਤੇ, ਕਦੇ ਆਪਣੇ ਚਾਹ ਪਿਆਉਣ ਵਾਲੇ ਦੇ ਨਾਮ ਤੇ, ਕਦੇ ਆਪਣੇ ਭਤੀਜੇ ਦੇ ਨਾਮ ਤੇ ਇਹਨਾਂ ਨੇ ਲਾਇਸੈਂਸ ਲੈ ਲੈ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗਿਆ। ਇੱਕ ਇਹਨਾਂ ਦਾ ਕੱਲ੍ਹ ਵੀ ਅਸੀਂ ਆਫਿਸ ਚੌਂਤੀ ਸੈਕਟਰ ਦੇ ਵਿੱਚ ਚੰਡੀਗੜ੍ਹ ਟਰੇਸ ਕੀਤਾ ਸੀ, ਜਿਹਦੇ ਵਿੱਚ ਇੱਕ ਗ੍ਰਿਫਤਾਰੀ ਹੋਈ ਆ। ਬਾਈ ਸੈਕਟਰ ਦੇ ਵਿੱਚੋਂ ਕੁੜੀ ਫੜੀ ਆ ਉਹਨਾਂ ਨੇ, ਪੁਲਿਸ ਨੇ, ਉਹਨਾਂ ਦੀ ਇੰਪਲਾਈ। ਤੇ ਕੱਲ੍ਹ ਉੱਥੇ ਵੀ ਇਹੀ ਕੰਮ ਚੱਲ ਰਿਹਾ ਸੀ ਜੀ।
ਸੋ ਇਹ ਕਦੋਂ ਤੋਂ ਤੁਸੀਂ ਇਹਨਾਂ ਦੇ ਚੱਕਰਾਂ 'ਚ ਪਏ ਹੋ, ਕਦੋਂ ਤੋਂ ਪੈਸੇ, ਹੁਣ ਤੱਕ ਕਿੰਨੇ ਪੈਸੇ ਦੇ ਚੁੱਕੇ ਹੋ ਔਰ ਗੱਲ ਕੀ ਆਂਦੇ ਹੋਣੇ ਜਦੋਂ ਤੁਸੀਂ ਜਾਂਦੇ ਹੋ ਉੱਥੇ?
ਸਰ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਇਹਨਾਂ ਨੂੰ ਚਾਰ ਲੱਖ ਰੁਪਏ ਦੇ, ਯਾਨੀ ਕਿ ਦੋ ਦੋ ਲੱਖ ਦੇ ਦੋ ਚੈੱਕ ਦਿੱਤੇ ਸੀ। ਉੱਥੇ ਇਹਨਾਂ ਦੀ ਕੋਈ ਕੁੜੀ ਕੰਮ ਕਰਦੀ ਸੀ, ਸੁਪਿੰਦਰ ਕੌਰ, ਉਹਦਾ ਆਪਣਾ ਨਾਮ ਦੱਸਦੀ ਸੀ, ਜਿਹੜਾ ਕਿ ਉਹਦਾ ਅਸਲੀ ਨਾਮ ਨਹੀਂ ਹੈ। ਉਸਦਾ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਉਹਦਾ ਅਸਲੀ ਨਾਮ ਸਰਬਜੀਤ ਕੌਰ ਹੈ ਤੇ ਉਹ ਕੁਰਾਲੀ ਨਾਲ, ਕੁਰਾਲੀ ਦੀ ਸੰਬੰਧਿਤ ਹੈ, ਕੁਰਾਲੀ ਨਾਲ ਰਹਿਣ ਲਈ। ਤੇ ਇਸ ਟਾਈਮ ਉਹਦਾ ਇੰਨਾ ਕੀ ਵੀ ਪਤਾ ਲੱਗਿਆ ਵੀ ਉਹ ਬਠਿੰਡੇ ਆਫਿਸ ਖੋਲ੍ਹੀ ਬੈਠੀ ਹੈ ਆਪਣਾ। ਤੇ ਉਸ ਤੋਂ ਬਾਅਦ ਕੀ ਹੋਇਆ, ਚਾਰ ਲੱਖ ਦੇਣ ਤੋਂ ਬਾਅਦ ਜਦੋਂ ਇਹਨਾਂ ਨੂੰ ਹੌਲੀ ਹੌਲੀ ਮੈਨੂੰ ਪਤਾ ਲੱਗਿਆ ਵੀ ਇਹ ਫੇਕ ਹੈ ਸਭ ਕੁਝ, ਤੇ ਫਿਰ ਮੈਂ ਜਾ ਕੇ ਆਫਿਸ ਦੇ ਵਿੱਚ ਰੌਲਾ ਪਾਉਣਾ ਸ਼ੁਰੂ ਕੀਤਾ, ਤਾਂ ਮੈਨੂੰ ਉਹਨਾਂ ਨੇ ਹੌਲੀ ਹੌਲੀ ਕਰਕੇ ਮੇਰਾ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਵਾਪਸ ਕਰ ਦਿੱਤਾ ਤੇ ਦੋ ਲੱਖ ਵੀਹ ਹਜ਼ਾਰ ਰੁਪਇਆ ਮੇਰਾ ਰਹਿ ਗਿਆ।
ਸੋ ਤੁਸੀਂ ਅ, ਪਹੁੰਚੇ ਹੋ ਨਾਲ, ਕੀ ਲੱਗਦਾ ਵੀ ਹੱਥ ਫੜਿਆ, ਬਾਂਹ ਫੜੀ ਹੈ, ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ, ਪ੍ਰਸ਼ਾਸਨ ਦੇ ਨਾਲ ਕੋਈ ਕੀ ਕਹਿੰਦੇ, ਕੋਈ ਆਸ਼ਵਾਸਨ ਦਿੱਤਾ ਉਹਨਾਂ ਨੇ?
ਅ, ਬਿਲਕੁਲ, ਅਸੀਂ ਜਿਹੜਾ ਅਠਾਈ ਜੂਨ ਦਾ ਆ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਰੱਖਿਆ ਸੀਗਾ। ਸੋ ਸਾਨੂੰ ਫਿਰ ਐਸਐਸਪੀ ਸਾਹਿਬ ਦਾ ਫੋਨ ਆਇਆ, ਉਹ ਕਹਿੰਦੇ ਵੀ ਇੱਕ ਵਾਰੀ ਸਾਡੇ ਨਾਲ ਮੀਟਿੰਗ ਕਰੋ।
ਅੱਜ ਦਾ ਉਹਨਾਂ ਇੱਕ ਵਜੇ ਦਾ ਸਮਾਂ ਦਿੱਤਾ ਸੀ, ਉਹਨਾਂ ਦਾ ਕਿਤੇ ਪ੍ਰੋਗਰਾਮ ਅੱਜ ਬਣ ਗਿਆ ਫਗਵਾੜੇ, ਸ਼ਾਇਦ ਉਹਨਾਂ ਦਾ ਕੋਈ ਫਿਲੌਰ ਐਸਐਸਪੀ ਸਾਹਿਬ ਦੀ ਮੀਟਿੰਗ ਆ ਗਈ। ਐਸਪੀ ਹਰਬੀਰ ਸਿੰਘ ਨੇ ਸਾਨੂੰ ਅੱਜ ਵਿਸ਼ਵਾਸ ਦਿਵਾਇਆ ਕਿ ਛੇ ਤਰੀਕ ਤੱਕ ਸਾਨੂੰ ਸਮਾਂ ਦਿਓ, ਛੇ ਤਰੀਕ ਤੱਕ ਅਸੀਂ ਛੇ ਜਿਹੜੀ ਹੈਗੀ ਆਉਣੀ ਅੱਗੇ ਜੁਲਾਈ, ਤੇ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਮਰਜ਼ੀ ਕਰ ਲਿਓ, ਉਦੋਂ ਤੱਕ ਸਾਨੂੰ ਸਮਾਂ ਦੇ ਦਿਓ, ਅਸੀਂ ਸਾਰੇ ਬੰਦਿਆਂ ਦੀ ਅਰੈਸਟ ਪਾਵਾਂਗੇ।
ਜੁਲਾਈ।
ਉਹਨਾਂ ਨੇ ਸਾਡੇ ਤੋਂ ਪ੍ਰੂਫ ਮੰਗੇ ਆ ਇਕੱਲੇ ਇਕੱਲੇ ਬੰਦੇ ਦੇ। ਅਸੀਂ ਸਾਰਿਆਂ ਦੀਆਂ ਫੋਟੋ ਕਾਪੀ ਕਰਵਾ ਕੇ, ਕਿਉਂਕਿ ਜਿੰਨੇ EMPLOYEE ਸੀਗੇ ਉਹਨਾਂ ਦੇ ਡੁਪਲੀਕੇਟ ਨਾਮ ਰੱਖੇ ਹੋਏ ਸੀ। ਸੱਤ ਅੱਠ ਆਫਿਸ ਸੀਗੇ ਇਹਨਾਂ ਦੇ, ਜਿਨ੍ਹਾਂ ਦੇ ਵਿੱਚ ਯੈਲੋ ਲੀਫ ਇਮੀਗ੍ਰੇਸ਼ਨ ਬਿਆਸੀ ਸੈਕਟਰ ਦੇ ਵਿੱਚ ਸੀਗਾ, ਮੂਵ ਟੂ ਅਬਰੋਡ ਜਿਹੜਾ ਨੌ ਡੀ ਚੰਡੀਗੜ੍ਹ ਸੈਕਟਰ ਸੀਗਾ, ਵਾਸਤ immigration, Heera consultant, Sardar visa house, visa land, ਇਹ ਸਾਰੇ ਜਿਹੜੇ ਆਫਿਸ ਅਲੱਗ-ਅਲੱਗ ਨਾਵਾਂ ਤੇ ਰੀਤ ਕੌੜਾ ਤੇ ਕੁਲਵੀਰ ਕੌੜਾ ਨੇ ਖੋਲ੍ਹੇ ਹੋਏ ਸੀ। ਤੇ ਜਿਹੜੇ ਲਾਇਸੈਂਸ ਸੀ, ਜਿਵੇਂ ਬ੍ਰਦਰ ਨੇ ਦੱਸਿਆ ਕਿ ਲੋਕਾਂ ਦੇ ਨਾਮ ਤੇ, ਜੇ ਕੋਈ ਡਰਾਈਵਰ ਸੀ, ਗਨਮੈਨ ਸੀ, ਉਹਨਾਂ ਦੇ ਨਾਂ ਤੇ ਲਾਇਸੈਂਸ ਲੈ ਕੇ ਇਹ ਜਿਹੜਾ ਵੱਡੇ ਪੱਧਰ ਤੇ ਸਕੈਮ ਕੀਤਾ ਗਿਆ। ਸਾਢੇ ਤਿੰਨ ਸੌ ਬੰਦਾ ਜਿਹੜਾ ਪੀੜਤ ਆ ਉਹ ਸਾਡੇ ਕੋਲ ਇੱਕ ਵਾਰੀ ਆਇਆ ਤੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਇਹਨਾਂ ਦੇ ਨਾਲ ਆ। ਸਾਡੇ ਰਿਸ਼ਤੇਦਾਰਾਂ ਦੇ ਵੀ ਪੈਸੇ ਤਕਰੀਬਨ ਤੀਹ ਲੱਖ ਦੇ ਨੇੜ, ਮੇਰੇ ਚਾਚੇ ਦਾ ਬੇਟਾ ਸੀ, ਬ੍ਰਦਰ ਸੀਗਾ, ਤਿੰਨ ਚਾਰ ਜਣਿਆਂ ਨੇ ਇਹਨਾਂ ਤੋਂ ਅਪਲਾਈ ਕੀਤਾ ਸੀ, ਤੀਹ ਲੱਖ ਰੁਪਏ ਜਿਹੜਾ ਸਾਡਾ ਹੀ ਆ ਇਸ ਏਜੰਟ ਵੱਲ। ਤੇ ਕੱਲ੍ਹ ਚੌਂਤੀ ਸੈਕਟਰ ਦੇ ਵਿੱਚ ਇਹਨਾਂ ਨੇ ਦੇਖੋ ਕਿੰਨਾ ਬੇਡਰ ਨੇ, ਪਰਚੇ ਹੋਏ ਨੇ, ਉਨਤਾਲੀ ਪਰਚੇ ਜਿਹੜੇ ਮਟੌਰ ਥਾਣੇ ਦੇ ਵਿੱਚ ਨੇ, ਚੌਵੀ ਪਰਚੇ ਜਿਹੜੇ ਬਿਆਸੀ ਸੈਕਟਰ ਦੇ ਥਾਣੇ ਦੇ ਵਿੱਚ ਨੇ। ਫਿਰ ਬੇਖੌਫ ਹੋ ਕੇ ਇਹਨਾਂ ਨੇ ਚੌਂਤੀ ਸੈਕਟਰ ਦੇ ਵਿੱਚ ਇਹਨਾਂ ਦੇ EMPLOYE ਨੇ ਫਿਰ ਇਹਨਾਂ ਦਾ ਇੱਕ ਦਫ਼ਤਰ ਖੋਲ੍ਹਿਆ ਹੋਇਆ ਸੀ ਤੇ ਸਾਡੇ ਸਾਥੀਆਂ ਨੇ ਕੱਲ੍ਹ ਉੱਥੇ ਘੇਰਾ ਪਾ ਕੇ ਉਹ ਲੜਕੀ ਦੀ ਅਰੈਸਟ ਪਵਾਈ ਆ। ਪੁਲਿਸ ਸਾਨੂੰ ਲਾਰੇ ਲਾ ਰਹੀ ਸੀ ਸਮੇਂ-ਸਮੇਂ ਤੇ, ਪਰ ਅੱਜ ਸਾਨੂੰ ਕੁਝ ਯਕੀਨ ਹੋਇਆ। ਹਰਵੀਰ ਸਿੰਘ ਨੇ ਕਿਹਾ ਕਿ ਅਸੀਂ ਸਿੱਟ ਬਣਾਵਾਂਗੇ, ਸਿੱਟ ਬਣਾ ਕੇ ਸਾਡੇ ਜਿਹੜੇ ਆਫੀਸਰ ਨੇ, ਡੀਐਸਪੀ ਪੱਧਰ ਦੇ ਆਫੀਸਰ ਨੇ ਜਾਂ ਐਸਪੀ ਪੱਧਰ ਦੇ ਆਫੀਸਰ ਨੇ, ਉਹ ਇਨਵੈਸਟੀਗੇਸ਼ਨ ਕਰਕੇ ਅਰੈਸਟ ਪਾਉਣਗੇ। ਅਸੀਂ ਛੋਟੇ ਜਿਹੜੇ ਮੁਲਾਜ਼ਮ ਆ ਉਹਨਾਂ ਤੇ ਨਹੀਂ ਛੱਡਦੇ ਅਸੀਂ। ਸਾਨੂੰ ਹੁਣ ਲੱਗਦਾ ਆ, ਸਾਨੂੰ ਆਸ ਹੋਈ ਆ ਕੋਈ ਕਿ ਇਹਨਾਂ ਦੀ ਅਰੈਸਟ ਪਾ ਕੇ ਸਾਨੂੰ ਕੋਈ ਨਾ ਕੋਈ ਇਨਸਾਫ ਜ਼ਰੂਰ ਮਿਲੂਗਾ।
ਤੁਹਾਡੇ ਕਿੰਨੇ ਪੈਸੇ ਸੀ ਔਰ ਕਿੱਥੋਂ ਸੰਬੰਧਿਤ ਹੋ ਤੁਸੀਂ?
ਮੈਂ ਜਗਰਾਉਂ ਤੋਂ ਆ, ਮੇਰੇ ਤੇਰਾਂ ਲੱਖ ਰੁਪਈਆ ਇਹਨਾਂ ਦੇ ਵੱਲ।
ਕਿੰਨੇ ਕੁ ਸਮਾਂ ਹੋ ਗਿਆ, ਕਦੋਂ ਸ਼ੁਰੂਆਤ ਹੋਈ ਸੀ, ਕਿਸ ਤਰੀਕੇ ਦੇ ਨਾਲ ਇਹਨਾਂ ਨਾਲ ਮਿਲਾ ਮੁਲਾਕਾਤ ਹੋਈ ਸੀ ਔਰ ਹੁਣ ਕੀ ਕਹਿੰਦੇ ਆ ਤੁਸੀਂ ਦਫ਼ਤਰ ਜਾਂਦੇ ਹੋ ਤੇ?
ਦੋ ਹਜ਼ਾਰ ਇੱਕੀ ਵਿੱਚ ਮੈਂ ਆਪਣੇ ਪੈਸੇ ਦਿੱਤੇ ਸੀਗੇ ਤੇ ਮੁਲਾਕਾਤ ਇੱਕ ਟੀਵੀ ਐਡ ਤੋਂ ਹੀ ਹੋਈ ਸੀਗੀ। ਟੀਵੀ ਐਡ ਵੇਖ ਕੇ ਮੈਂ ਇਹਨਾਂ ਕੋਲ ਫਸੀ ਸੀਗੀ ਤੇ ਬਸ ਇਹਨਾਂ ਦੇ ਮਤਲਬ ਜਦ ਲਾਸਟ ਟਾਈਮ ਸੀਗੇ ਆਫਿਸ ਇਹਨਾਂ ਦੇ ਵਿਜ਼ਿਟ ਵੀ ਕੀਤਾ ਸੀਗਾ ਤੇ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਤੁਸੀਂ ਪੈਸੇ ਵਾਪਸ ਕਰੋ। ਅੱਧਿਆਂ ਦੇ ਕੁਝ ਪੈਸੇ ਵਾਪਸ ਕਰ ਦਿੰਦੇ ਸੀ ਤੇ ਅੱਧਿਆਂ ਦੇ ਨਾਲੇ ਲਾਰਾ ਲਗਾ ਦਿੰਦੇ ਸੀਗੇ। ਤੇ ਪਿੱਛੇ ਜੇ ਇਹਨਾਂ ਨੇ ਛੇ ਮਹੀਨੇ ਪਹਿਲਾਂ ਸਾਰੇ ਦੇ ਸਾਰੇ ਆਫਿਸ ਬੰਦ ਕਰਤੇ ਆਪਣੇ। ਕਿਤੇ ਵੀ ਜਾਂਦੇ ਹਾਂ, ਥਾਣੇ ਜਾਂਦੇ ਸੀ ਪਹਿਲਾਂ ਕੋਈ ਵਿਸ਼ਵਾਸ ਨਹੀਂ ਸੀ ਮਿਲਦਾ, ਅੱਜ ਫਾਈਨਲੀ ਲੱਗ ਰਿਹਾ ਕਿ ਥੋੜ੍ਹਾ ਬਹੁਤ ਕੁਝ ਹੋ ਸਕਦਾ ਹੈ।
ਤੇ ਤੁਸੀਂ ਤਸਵੀਰਾਂ ਵੀ ਇੱਕ ਦਿਖਾ ਰਹੇ ਸੀ, ਕੀ ਹੈ ਕੀ ਖਾਸ ਇਹਦੇ ਵਿੱਚ? ਅੱਛਾ, ਇਹ ਇਹੀ ਉਹ ਨੇ।
ਹਾਂਜੀ,
ਹਾਂਜੀ, ਰੀਤ ਕੌੜਾ ਨੇ ਤੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ।
ਜਿਹੜੇ ਮੰਤਰੀ ਨੇ ਆਪ
ਮੀਤ ਹੇਅਰ।
ਅੱਗੇ ਕੱਢੋ।
ਔਰ ਹੋਰ ਵੀ ਤਸਵੀਰਾਂ ਜਿਹੜੀਆਂ ਨੇ।
ਇਹ ਰੀਤ ਕੌੜਾ ਤੇ ਕੁਲਵੀਰ ਕੌੜਾ,
ਹਾਂ, ਹੂੰ।
ਮੇਨ।
ਹਾਂਜੀ, ਮੇਨ ਮਾਸਟਰਮਾਈਂਡ ਇਹੀ ਨੇ।
ਅੱਛਾ, ਮਤਲਬ ਵੱਖ-ਵੱਖ ਚੈਨਲਾਂ ਵੱਲੋਂ ਇਹਨਾਂ ਨੂੰ ਕੀਤਾ ਗਿਆ ਸਨਮਾਨਿਤ ਔਰ ਖਾਸ ਤੌਰ ਦੇ ਉੱਪਰ ਵੀ ਐਡ ਦੇਣ ਦੇ ਲਈ ਇੱਕ ਤਰ੍ਹਾਂ ਮਜਬੂਰ ਕੀਤਾ ਜਾਂਦਾ ਲੋਕਾਂ ਨੂੰ ਵੀ ਤੁਸੀਂ।
ਹਾਂਜੀ। ਹਾਂਜੀ, ਅਤੇ ਇਹਨਾਂ ਦੀ ਸੈਲਰੀ ਹੈ ਜੋ ਮਤਲਬ ਇਹਨਾਂ ਦੇ ਕ ਇੰਪਲੋਇਜ਼ ਨੂੰ ਪੈਂਦੀ ਸੀਗੀ।
ਜਿਹਦੇ ਵਿੱਚ EMPLOYE ਕਿਸੇ ਹੋਰ EMPLOYE ਕਿਸੇ ਹੋਰ ਇਹਦਾ ਸੀਗਾ ਫਰਮ ਦਾ, ਜਿਵੇਂ ਹੁਣ ਇਹ 'ਚ ਮਾ- ਇਹ 'ਚ ਮਨਜਿੰਦਰ ਹੈ, ਇਹ EMPLOYE ਕਿਸੇ ਹੋਰ ਫਰਮ ਦਾ ਹੈ, ਠੀਕ ਹੈ ਜੀ, ਪਰ ਸੈਲਰੀ ਉਹਨੂੰ ਪੈ ਰਹੀ ਹੈ ਯੈਲੋ ਲੀਫ ਦੇ ਅਕਾਊਂਟ ਦੇ ਵਿੱਚੋਂ।
ਹਾਂਜੀ,
ਜਿਵੇਂ ਇਹ 'ਚ ਇੱਕ ਮਾਹੀ ਕੁੜੀ ਆ, ਮਾਹੀ ਦੀ ਸੈਲਰੀ, ਮਾਹੀ ਕੰਮ ਤਾਂ ਵੀਜ਼ਾ ਲੈਂਡ 'ਚ ਕਰ ਰਹੀ ਆ, ਪਰ ਉਹਦੀ ਸੈਲਰੀ ਜਿਹੜੀ ਪੈ ਰਹੀ ਆ ਉਹ ਯੈਲੋ ਲੀਫ ਦੇ ਅਕਾਊਂਟ 'ਚੋਂ ਪੈ ਰਹੀ ਆ। ਇਹ ਕਹਿੰਦੇ ਨੇ ਵੀ ਸਾਡਾ ਤਾਂ ਕੋਈ ਸੰਬੰਧ ਹੀ ਨਹੀਂ ਹੈਗਾ ਆਪਸ 'ਚ। ਫਿਰ ਇਹ ਦੱਸਣ ਵੀ ਇਹ ਜੇ ਸੰਬੰਧ ਨਹੀਂ ਹੈਗਾ ਤਾਂ ਦੂਜੇ ਫਰਮ ਦੇ ਵਿੱਚੋਂ ਇਹਨਾਂ ਦੇ ਅਕਾਊਂਟ ਸੈਲਰੀਆਂ ਕਿਵੇਂ ਪੈ ਰਹੀਆਂ ਨੇ?
ਇਹ ਤੁਸੀਂ ਤੁਸੀਂ ਤੁਹਾਡੇ ਵੀ ਕੋਈ ਪੈਸੇ ਨੇ?
ਇਹ ਆਪਣੇ ਪੱਧਰ ਤੇ, ਹਾਂਜੀ, ਸਾਡੇ ਪੈਸੇ ਨੇ ਜੀ।
ਤੁਹਾਡੇ ਵੀ ਪੈਸੇ?
ਇਹ ਆਪਣੇ ਪੱਧਰ ਤੇ ਅਸੀਂ ਵੈਰੀਫਿਕੇਸ਼ਨ ਕੀਤੀ ਹੈ ਸਾਰੀ, ਸਾਡੀ ਕੋਈ ਮਤਲਬ ਕਿਸੇ ਨੇ ਹੈਲਪ ਨਹੀਂ ਕੀਤੀ। ਜਿੰਨਾ ਹੋ ਸਕਿਆ ਅਸੀਂ ਆਪਣੇ ਵੱਲੋਂ ਸਾਰਾ ਵੈਰੀਫਾਈ ਕਰ ਰਹੇ ਹਾਂ। ਅਸੀਂ ਹਰੇਕ ਚੀਜ਼ ਨੂੰ ਲੈ ਕੇ ਚੱਲੇ ਹਾਂ। ਆਹ ਸਾਡੇ ਬੰਦੇ ਨੇ ਜਿਨ੍ਹਾਂ ਦੀ ਲਿਸਟ ਆ, ਤਕਰੀਬਨ ਤਕਰੀਬਨ ਇੱਕ ਸੌ ਤਰਵੰਜਾ ਅਠਵੰਜਾ ਬੰਦੇ ਨੇ ਜਿਹੜੇ ਸਾਡੇ ਕੋਲ ਅਸੀਂ ਨੋਟ ਕੀਤੇ ਸੀਗੇ, ਜਿਹੜੇ ਸਾਡੇ ਇਕੱਲੇ ਵੀਜ਼ਾ ਲੈਣ ਦੇ ਨੇ, ਠੀਕ ਹੈ ਜੀ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਦੇ ਪੈਸੇ ਜਿੰਨੇ ਜਿੰਨੇ ਲਏ ਨੇ ਸਭ ਦੇ ਨਾਮ ਲਿਖੇ ਨੇ ਤੇ ਪੈਸੇ ਲਿਖੇ ਹੋਏ ਨੇ।
ਇਹ ਤੁਸੀਂ ਖਾਸ ਕਰਕੇ ਜਿਹੜੀ ਐਫ ਆਈ ਆਰ ਜਿਵੇਂ ਹੁਣ ਇਹ ਕਾਪੀ ਫੜੀ ਹੋਈ, ਇਹ ਇਹ ਇਹਨਾਂ ਦੇ ਨਾਮ ਦੇ ਉੱਤੇ ਹੀ ਹੈਗੀ ਆ ਦਰਜ?
ਇਹ ਐਫ I R ਆ, ਹਾਂਜੀ।
ਇੱਕ ਵਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਨੇੜੇ ਤੋਂ ਦਿਖਾਵੇ।
ਇਹ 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 ਉਸ ਟਾਈਮ ਦੀਆਂ ਐਫ ਆਈ ਆਰਸ ਨੇ, ਜਦੋਂ ਨਾ ਐਕਚੁਅਲੀ ਸਾਨੂੰ ਪਹਿਲਾਂ ਜਦੋਂ ਸ਼ੁਰੂਆਤ ਕੀਤੀ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ, ਤਾਂ ਸਾਨੂੰ ਪ੍ਰੋਪਰ ਨਹੀਂ ਸੀ ਪਤਾ ਵੀ ਇਹਨਾਂ ਦੇ ਅਸਲੀ ਮਾਲਕ ਕੌਣ ਨੇ। ਇਹ ਤਾਂ ਜਦੋਂ ਹੌਲੀ ਹੌਲੀ ਪ੍ਰੋਪਰ ਚੈਨਲ ਨਾਲ ਅਸੀਂ ਇੱਕ ਦੂਜੇ ਕੜੀ ਜੋੜਦੇ ਗਏ, ਕੜੀ ਜੋੜਦੇ ਗਏ, ਤਦ ਪਤਾ ਲੱਗਿਆ ਸਾਨੂੰ ਵੀ ਇਹਨਾਂ ਦੇ ਜਿਹੜੇ ਅਸਲੀ ਓਰੀਜਨਲ ਮਾਲਕ ਨੇ ਉਹ ਕੁਲਵੀਰ ਸਿੰਘ ਕੌਰਾ ਤੇ ਡਾਕਟਰ ਰੀਤ ਨੇ, ਜੋ ਆਪਣੇ ਆਪ ਨੂੰ ਡਾਕਟਰ ਲਿਖਦੀ ਹੈ, ਪਰ ਉਹ ਡਾਕਟਰ ਵੀ ਹੈ ਨਹੀਂ, ਕਿਸੇ ਕੋਲ ਉਹਦੀ ਡਾਕਟਰ ਦੀ ਉਪਾਧੀ ਨਹੀਂ ਹੈਗੀ, ਪਰ ਉਹ ਜਿਹੜੀ ਆਪਣੀ ਡਿਗਰੀ ਯੂਜ਼ ਕਰ ਰਹੀ ਆ ਉਹ ਵੀ ਉਹਦੀ ਜਾਅਲੀ ਆ।
ਹੁਣ ਤੁਸੀਂ ਮਤਲਬ ਅਗਲੀ ਮੰਗ ਕੀ ਹੈ ਤੁਹਾਡੀ ਔਰ ਤੁਹਾਨੂੰ ਕਿੰਨੇ ਪੈਸੇ ਤੁਸੀਂ ਦਿੱਤੇ ਹੋਏ ਇਹਨਾਂ ਨੂੰ ਅਸਲ 'ਚ?
ਭਾਜੀ ਸਾਡੀ ਡਿਮਾਂਡ ਇਹ ਆ, ਪਹਿਲਾਂ ਤਾਂ ਸਾਡੀ ਡਿਮਾਂਡ ਆ ਵੀ ਜਿੰਨੇ ਸਾਡੇ ਬੰਦੇ ਫਸੇ ਹੋਏ ਨੇ, ਜਿੰਨੇ ਵੀ ਸਾਡੇ ਹੈਗੇ ਨੇ, ਸਭ ਦੇ ਪੈਸੇ ਵਾਪਸ ਹੋਣ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਵਿਦ ਵਿਆਜ ਵਾਪਸ ਹੋਣ। ਫਿਊਚਰ ਤਾਂ ਸਾਡਾ ਖਰਾਬ ਕਰ ਹੀ ਚੁੱਕੇ ਨੇ, ਜਿੰਨਾ ਕਿਸੇ ਦਾ ਕੋਈ ਤਿੰਨ ਸਾਲ ਆ ਕੋਈ ਖਰਾਬ ਨੇ, ਕਿਸੇ ਦਾ ਚਾਰ ਸਾਲ ਖਰਾਬ ਨੇ, ਫਿਊਚਰ ਤਾਂ ਖਰਾਬ ਕਰ ਕਰ ਹੀ ਚੁੱਕੇ ਨੇ, ਉਹ ਤਾਂ ਭਰਪਾਈ ਨਹੀਂ ਹੋ ਸਕਦੀ। ਪਰ ਜਿੰਨੇ ਬੰਦਿਆਂ ਦਾ ਆਰਥਿਕ ਤੌਰ 'ਤੇ ਨੁਕਸਾਨ ਹੋਇਆ ਤਾਂ ਉਹਨਾਂ ਦਾ ਭਰਪਾਈ ਇਸੇ ਤਰੀਕੇ ਨਾਲ ਹੋ ਸਕਦੀ ਆ ਕਿ ਉਹਨਾਂ ਦਾ ਵਿਦ ਵਿਆਜ ਜਿੰਨੀ ਰਕਮ ਇਹਨਾਂ ਨੇ ਯੂਜ਼ ਕੀਤੀ ਆ ਉਹ ਵਿਦ ਵਿਆਜ ਉਹਨਾਂ ਨੂੰ ਪੈਸਾ ਵਾਪਸ ਮਿਲਣਾ ਚਾਹੀਦਾ। ਇਹ ਸਾਡਾ ਮੇਨ ਮੋਟਿਵ ਹੈ ਇਸ ਚੀਜ਼ ਦਾ। ਔਰ ਤੀਜੀ ਚੀਜ਼ ਇਹਦੇ ਵਿੱਚ ਇਹ ਆ, ਜਿਹੜੇ ਬੰਦੇ ਨੇ ਮੇਨ ਦੋਸ਼ੀ ਨੇ ਉਹਨਾਂ ਨੂੰ ਪ੍ਰੋਪਰ ਸਜ਼ਾ ਮਿਲੇ ਤਾਂ ਕਿ ਉਹ ਗਾਹਾਂ ਨੂੰ ਇਹ ਕਿਸੇ ਨੂੰ ਇੱਦਾਂ ਦਾ ਕੰਮ ਨਾ ਕਰ ਸਕਣ। ਇਹ ਪਤਾ ਵੀ ਤਾਂ ਹੀ ਲੱਗੇਗਾ ਜਦੋਂ ਇਹ ਲੋਕ ਨਾ ਇੱਕ ਦੂਜੇ ਨੂੰ ਇੱਥੋਂ ਛੱਡ ਦੇਣ, ਦੂਜੀ ਜਗ੍ਹਾ ਖੋਲ੍ਹ ਲੈਂਦੇ ਨੇ, ਕਿਉਂਕਿ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਜਿਵੇਂ ਹੁਣ ਕੁਲਵੀਰ ਸਿੰਘ ਕੌਰਾ ਦੀ ਉਹ ਗੱਲ ਆ, ਇਹਦੇ ਵਿੱਚ ਇਹਦੇ ਤੋਂ ਦੋ ਹਜ਼ਾਰ ਸਤਾਰਾਂ ਦੀ ਐਫ ਆਈ ਆਰ ਹੋਈ ਵੀ ਆ ਜੋ ਮਟੌਰ ਥਾਣੇ ਦੇ ਵਿੱਚ ਆ, ਪਰ ਉਹਦੇ ਅੱਜ ਤੱਕ ਕੋਈ ਕਾਰਵਾਈ ਨਹੀਂ। ਤੇ
ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਕਾਰਵਾਈ ਨਹੀਂ ਹੁੰਦੀ, ਕਿਉਂ ਨਹੀਂ ਹੁੰਦੀ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਦੇਖੋ ਕਾਰਨ ਤਾਂ ਬਹੁਤ ਨੇ, ਪੋਲੀਟੀਕਲ ਪ੍ਰੈਸ਼ਰ ਲਾ ਲਓ ਜਾਂ ਐਸ ਐਸ ਪੀ ਪ੍ਰੈਸ਼ਰ ਲਾ ਲਓ ਜਾਂ ਕਿਸੇ ਤਰੀਕੇ ਦਾ ਲਾ ਲਓ, ਅਸੀਂ ਉਸ ਚੀਜ਼ 'ਤੇ ਆਉਣਾ ਵੀ ਨਹੀਂ ਚਾਹੁੰਦੇ, ਕਿਉਂਕਿ ਸਾਨੂੰ ਨਹੀਂ ਪਤਾ ਵੀ ਇਹ ਚੀਜ਼ ਅਸੀਂ ਕਿਸੇ ਦਾ ਉੱਦਾਂ ਹੀ ਅਨਾਉਂਸ ਕਰਕੇ ਬਹਿ ਜਾਈਏ, ਕੱਲ੍ਹ ਨੂੰ ਅਸੀਂ ਉਸ ਚੀਜ਼ ਨੂੰ ਭੁਗਤਦੇ ਫਿਰੀਏ, ਉਹਦਾ ਕੋਈ ਮਤਲਬ ਨਹੀਂ ਬਣਦਾ। ਪਰ ਇਹ ਚੀਜ਼ਾਂ ਸਿਸਟਮ ਦੇ ਵਿੱਚ ਹੀ ਨੇ, ਜੇ ਕਾਰਵਾਈ ਨਹੀਂ ਹੋਈ ਤਾਂ ਵੀ ਸਿਸਟਮ ਦੇ ਥਰੂ ਨਹੀਂ ਹੋਈ, ਜੇ ਕਾਰਵਾਈ ਹੋ ਰਹੀ ਅੱਜ ਤਾਂ ਵੀ ਸਿਸਟਮ ਦੇ ਥਰੂ ਹੀ ਹੋ ਰਹੀ ਆ, ਠੀਕ ਹੈ ਨਾ? ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਗਾਉਂਦੇ, ਪਰ ਅਸੀਂ ਇਹ ਜ਼ਰੂਰ ਕਹਾਂਗੇ ਵੀ ਜਿਹੜੀ ਚੀਜ਼ ਹੋ ਰਹੀ ਆ ਅੱਜ ਦੀ ਡੇਟ, ਜੋ ਸਾਨੂੰ ਭਰੋਸਾ ਦਿਵਾਇਆ ਗਿਆ, ਇਹ ਇੱਕ ਸਾਨੂੰ ਲੱਗਿਆ ਵੀ ਇਹ ਕੁਝ ਕਾਰਵਾਈ ਹੋਊਗੀ। ਉਹਨਾਂ ਨੇ ਇਹ ਗੱਲ ਕਰੀ ਆ ਵੀ ਤੁਸੀਂ ਜਿਹੜੇ ਪੰਜ ਸੱਤ ਬੰਦੇ ਨੇ, ਅਸੀਂ ਨਾਲ ਸਿੱਟ ਦੇ ਨਾਲ ਅਸੀਂ ਮਿਲ ਕੇ ਨਾਲ ਕੰਮ ਕਰਾਂਗੇ। ਤੁਹਾਨੂੰ ਇੱਕ ਡੇ ਦਿੱਤਾ ਜਾਊਗਾ ਪਰ ਡੇ, ਉਸ ਡੇ ਦੇ ਥਰੂ ਤੁਹਾਨੂੰ ਅਪਡੇਟ ਦਿੱਤਾ ਜਾਊਗਾ ਵੀ ਅਸੀਂ ਲਾਸਟ ਵੀਕ ਦੇ ਵਿੱਚ ਕੀ ਕੰਮ ਕੀਤਾ ਤੇ ਕੀ ਕੰਮ ਹੋਊਗਾ ਅੱਗੇ। ਤੁਸੀਂ ਜੋ ਇਨਫੋਰਮੇਸ਼ਨ ਮਿਲੇਗੀ ਸਾਨੂੰ, ਤੁਸੀਂ ਉਹ ਸਾਨੂੰ ਅਪਡੇਟ ਕਰੋ, ਅਸੀਂ ਉਹ ਅਪਡੇਟ ਨੂੰ ਅੱਗੇ ਤੁਹਾਡੇ ਨਾਲ ਸਾਂਝਾ ਕਰਾਂਗੇ। ਅਸੀਂ ਜਿਵੇਂ ਇਹਨਾਂ ਦੇ EMPLOYE ਲੱਭੇ ਹੋਏ ਨੇ ਜਾਂ ਜਿਨ੍ਹਾਂ ਨਾਲ ਸਾਡੀ ਗੱਲਬਾਤ ਚੱਲਦੀ ਆ, ਜਿਵੇਂ ਵੀ ਹੈਗਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੁਣ ਉਹਨਾਂ ਦੇ ਨਾਮ ਹੀ ਅਸੀਂ ਵੈਰੀਫਾਈ ਕਰਤੇ, ਅਸੀਂ ਉਹਨਾਂ ਦੀ ਫੋਟੋਆਂ ਦੇ ਥਰੂ ਅਸੀਂ ਉਹਨਾਂ ਨੂੰ ਇੱਕ ਵਾਰ ਐਸਐਸਪੀ ਸਾਹਿਬ ਨੂੰ ਲਿਸਟ ਦਈਏ ਵੀ ਭਾਈ ਆਹ EMPLOYEES ਨੇ, ਆਹ ਚੀਜ਼ਾਂ ਹੈਗੀਆਂ ਸਾਡੇ ਕੋਲ, ਤੁਸੀਂ ਦੱਸੋ ਇਹਨਾਂ 'ਤੇ ਕੀ ਕਾਰਵਾਈ ਹੁੰਦੀ।
ਕਿੰਨੇ ਕੁ ਜਿਹੜੇ ਲੋਕ ਨੇ ਤੁਹਾਡੇ ਪੀੜਤ ਨੇ ਜਿਨ੍ਹਾਂ ਨੇ ਇਹਨਾਂ ਨੂੰ ਪੈਸੇ ਤੇ, ਲਗਭਗ ਕਿੰਨੇ ਕੁ ਤੁਸੀਂ ਹੁਣ ਤੱਕ ਟਰੇਸ ਕਰ ਚੁੱਕੇ ਹੋ?
ਭਾਜੀ ਸਾਡੇ ਕੋਲ ਇਸ ਟਾਈਮ ਜਿਹੜਾ ਗਰੁੱਪ ਬਣਿਆ ਵਾ ਇੱਕ, ਜਿਹਦੇ ਵਿੱਚ ਦੋ ਸੌ ਸੱਤਰ ਕੁ ਬੰਦੇ ਦੇ ਗੇੜ 'ਚ ਹੈਗੇ ਨੇ ਸਾਡੇ ਕੋਲ ਐਟ ਪ੍ਰੈਜ਼ੈਂਟ, ਜਿਹੜਾ ਮਤਲਬ ਅਟੈਂਡੈਂਸ ਦੇ ਵਿੱਚ ਚੱਲਦੇ ਨੇ ਰੋਜ਼, ਮਤਲਬ ਉਹਨਾਂ ਦੀ ਅਪਡੇਟ ਹੈਗੀ ਆ, ਸਾਡੇ ਕੋਲ ਕੰਟੈਕਟ ਹੈਗੇ ਨੇ। ਪਰ ਇਸ ਤੋਂ ਬਿਨਾਂ ਕੁਛ ਐਦਾਂ ਦੇ ਵੀ ਲੋਕ ਨੇ, ਹੁਣ ਯੈਲੋ ਲੀਫ ਦੇ ਵਿੱਚ ਇੱਕ ਮੈਡਮ ਆ, ਉਹਨਾਂ ਦਾ ਇੱਕ ਕਰੋੜ ਰੁਪਏ ਦੇ ਗੇੜ 'ਚ ਆ, ਉਹ ਕੋਈ ਸੰਸਥਾ ਚਲਾਉਂਦੇ ਸੀਗੇ, ਕਸ਼ਮੀਰ ਕੌਰ ਸ਼ਾਇਦ ਉਹਨਾਂ ਦਾ ਨਾਂ ਹੈ, ਠੀਕ ਹੈ ਜੀ। ਉਹਨਾਂ ਨੇ ਇੱਕ ਕਰੋੜ ਦੇ ਨੇੜੇ ਤੇੜੇ ਆ, ਕਿਉਂਕਿ ਉਹਨਾਂ ਨੇ ਕਾਫੀ ਬੰਦਿਆਂ ਦੀ ਫਾਈਲਾਂ ਲੱਗੀਆਂ ਹੋਈਆਂ ਸੀਗੀਆਂ। ਉਹ ਮੈਡਮ ਕਹਿੰਦੇ ਜੀ ਮਤਲਬ ਮੈਂ ਇਸ ਲਾਈਨ ਦੇ ਵਿੱਚ ਆਉਣਾ ਹੀ ਨਹੀਂ, ਮੈਨੂੰ ਪਤਾ ਪੁਲਿਸ ਨੇ ਕੁਛ ਨਹੀਂ ਕਰਨਾ। ਉਹਨਾਂ ਨੇ ਨਾ ਤਾਂ ਕੋਈ ਰਿਪੋਰਟ ਲਿਖਾਈ ਅੱਜ ਤੱਕ, ਨਾ ਕੁਛ ਇੱਦਾਂ ਦਾ ਕੀਤਾ। ਉਹ ਪਤਾ ਨਹੀਂ ਕੀ ਕਰ ਰਹੇ ਨੇ, ਸਾਨੂੰ ਨਹੀਂ ਪਤਾ, ਸਾਡੇ ਨਾਲ ਕੰਟੈਕਟ 'ਚ ਨਹੀਂ ਹੈਗੇ।
ਸੋ ਹੁਣ ਤੁਸੀਂ ਤੁਸੀਂ ਕੀ ਅਗਲਾ ਕਾਰਵਾਈ ਕੀ, ਮੁੱਖ ਮੰਤਰੀ ਦੀ ਰਿਹਾਇਸ਼ ਘੇਰਨੀ ਹੈ ਜਾਂ ਕੋਈ ਹੋਰ ਪ੍ਰਬੰਧ ਕਰਨੇ ਅਗਲੇ?
ਠੀਕ ਹੈ ਜੀ।
ਜੀ, ਮੈਂ ਤੁਹਾਨੂੰ ਦੱਸਣ ਲੱਗਿਆ ਕਿ ਅਸੀਂ ਛੇ ਤਰੀਕ ਤੱਕ ਵੇਟ ਕਰਾਂਗੇ, ਜਿਹੜਾ ਅਸੀਂ ਪ੍ਰੋਗਰਾਮ ਦਿੱਤਾ ਹੋਇਆ ਸੀਗਾ ਛੇ ਜੁਲਾਈ ਤੱਕ। ਜੇ ਤਾਂ ਸਾਡਾ ਹੱਲ ਹੁੰਦਾ ਕੋਈ ਠੀਕ ਹੈ, ਨਹੀਂ ਤਾਂ ਫਿਰ ਅਸੀਂ ਛੇ ਤਰੀਕ ਨੂੰ ਇਸੇ ਜਗ੍ਹਾ ਤੇ ਪ੍ਰੈਸ ਕਾਨਫਰੰਸ ਕਰਕੇ ਅਗਲਾ ਪ੍ਰੋਗਰਾਮ ਦੇਵਾਂਗੇ। ਅਸੀਂ ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਉਹ ਕਹਿੰਦੇ ਨੇ ਕਿ ਅਸੀਂ ਬਹੁਤ ਇਨਸਾਫ ਪਸੰਦ ਹਾਂ, ਅਸੀਂ ਇਨਸਾਫ ਦਿਵਾਵਾਂਗੇ। ਉਹਨਾਂ ਨੂੰ ਚਾਹੀਦਾ ਕਿ ਉਹ ਆਪ ਇੰਟਰਫੇਰੈਂਸ ਕਰਕੇ ਵਿੱਚ ਆਫੀਸਰਾਂ ਦੀਆਂ ਡਿਊਟੀਆਂ ਲਾ ਕੇ ਇਹ ਜਿੰਨੇ ਵੀ ਪੀੜਤ ਲੋਕ ਨੇ, ਕਿਸੇ ਨੇ ਘਰ ਵੇਚਿਆ, ਕਿਸੇ ਨੇ ਜ਼ਮੀਨ ਵੇਚੀ ਆ, ਇਹ ਜਿਹੜੇ ਸਾਡੇ ਸਰਦਾਰ ਸਾਹਿਬ ਨਾਲ ਹੁਣ ਬੋਲ ਰਹੇ ਸੀ, ਸਿਰ ਦੇ ਉੱਪਰ ਛੱਤ ਵੀ ਹੈ ਨਹੀਂ ਬਾਈ ਹਰਾਂ ਦੇ, ਇੰਨੇ ਕੁ ਮਾੜੇ ਹਾਲਾਤ ਇਹਨਾਂ ਨੇ ਕਰਤੇ ਏਜੰਟਾਂ ਨੇ। ਸੋ ਸਾਡੀ ਉਮੀਦ ਆ ਮੁੱਖ ਮੰਤਰੀ ਭਗਵੰਤ ਮਾਨ ਜੀ ਆਪ ਇਸ ਮਸਲੇ ਦੇ ਵਿੱਚ ਇੰਟਰਫੇਰੈਂਸ ਕਰਕੇ ਸਾਡੇ ਸਾਰੇ ਲੋਕਾਂ ਨੂੰ ਇਨਸਾਫ ਦਿਵਾਉਣਗੇ, ਨਹੀਂ ਤਾਂ ਅਸੀਂ ਛੇ ਜੁਲਾਈ ਤੋਂ ਬਾਅਦ ਫਿਰ ਵੱਡਾ ਐਕਸ਼ਨ ਉਲੀਕਾਂਗੇ ਤੇ ਹੋ ਸਕਦਾ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਜਿਹੜਾ ਛੇ ਤੋਂ ਲੈ ਕੇ ਸੱਤ ਤਰੀਕ ਦਾ ਅਸੀਂ ਪ੍ਰੋਗਰਾਮ ਦੇ ਕੇ ਘਿਰਾਓ ਕਰਾਂਗੇ।
ਬਿਲਕੁਲ ਬਿਲਕੁਲ, ਧੰਨਵਾਦ।
ਅਸੀਂ ਮਾਨ ਸਾਹਿਬ ਨੂੰ ਇੱਕ ਅਪੀਲ ਵੀ ਕਰਾਂਗੇ ਜੀ, ਅਸੀਂ ਮਾਨ ਸਾਹਿਬ ਨੂੰ ਇੱਕ ਅਪੀਲ ਕਰਾਂਗੇ ਵੀ ਜੇ ਉਹ ਉਹ ਸਾਡੀ ਗੱਲ ਸੁਣ ਰਹੇ ਨੇ ਇਸ ਟੌਪਿਕ ਦੇ ਉੱਤੇ, ਤਾਂ ਪਲੀਜ਼ ਉਹ ਸਾਨੂੰ ਮਿਲਣ ਦਾ ਟਾਈਮ ਦੇਣ, ਠੀਕ ਹੈ ਜੀ।
ਤਾਂ ਹਾਂਜੀ,
ਉਹ ਸਾਨੂੰ ਆਪ ਕੰਟੈਕਟ ਕਰ ਲੈਣ, ਅਸੀਂ ਆਪਣਾ ਐਸਐਸਪੀ ਸਾਹਿਬ ਕੋਲ ਸਾਡੇ ਨੰਬਰ ਹੈਗੇ ਨੇ, ਐਸਐਸਪੀ ਸਿਟੀ ਜਿਹੜੇ ਨੇ, ਤੇ ਹੋਰ ਵੀ ਐਕਚੁਅਲੀ ਮੇਰਾ ਨੰਬਰ ਤਾਂ ਸਾਰੇ ਪੁਲਿਸ ਸਟੇਸ਼ਨਾਂ ਦੇ ਵਿੱਚ ਹੀ ਆ, ਉਹ ਤਾਂ ਕਿਸੇ ਵੀ ਪੁਲਿਸ ਸਟੇਸ਼ਨ ਤੋਂ ਲੈ ਲੈਣ, ਕਿਉਂਕਿ ਮੈਨੂੰ ਕਿਸੇ ਨਾ ਕਿਸੇ ਤਰੀਕੇ ਤੱਕ ਧਮਕੀਆਂ ਵੀ ਮਿਲਦੀਆਂ ਨੇ ਤੇ ਪਰਚੇ ਕਰਾਉਣ ਦੀਆਂ ਵੀ ਧਮਕੀਆਂ ਨੇ ਮੇਰੇ ਤੇ, ਵੀ ਤੇਰੇ ਤੇ ਪਰਚੇ ਹੋ ਜਾਣਗੇ, ਤੂੰ ਪਿੱਛੇ ਹਟ ਜਾ। ਇਹ ਚੀਜ਼ਾਂ ਨੂੰ ਸਾਰਿਆਂ ਨੂੰ ਲੈ ਕੇ ਚੱਲ ਰਿਹਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰ ਰਹੇ ਹਾਂ, ਜਿੰਨੇ ਵੀ ਅਸੀਂ ਹੈਗੇ ਹਾਂ, ਵੀ ਪਲੀਜ਼ ਸਾਨੂੰ ਖੁਦ ਆ ਕੇ ਟਾਈਮ ਦੇਣ। ਅਸੀਂ ਮੀਡੀਆ ਥਾਂ ਰਿਕੁਐਸਟ ਕਰ ਰਹੇ ਹਾਂ ਵੀ ਸਾਡੇ ਨਾਲ ਆਉਣ, ਸਾਨੂੰ ਰਿਕੁਐਸਟ ਤੇ ਟਾਈਮ ਦੇਣ ਤਾਂ ਕਿ ਅਸੀਂ ਮਿਲ ਕੇ ਉਹਨਾਂ ਨੂੰ ਆਪਣੀ ਪੂਰੀ ਗੱਲ ਨੂੰ ਸਮਝਾ ਸਕੀਏ ਤੇ ਜਿਹੜੇ ਉਹਨਾਂ ਦੇ ਮੰਤਰੀ ਇਨਵੋਲਵ ਨੇ ਜਾਂ ਕੁਝ ਹੋਰ ਹੈਗਾ, ਤੁਸੀਂ ਉਹਨਾਂ ਨੂੰ ਵੀ ਉਹਨਾਂ ਦੇ ਸਾਹਮਣੇ ਦੱਸ ਸਕੀਏ। Thank.
ਬਿਲਕੁਲ, ਧੰਨਵਾਦ। ਤਾਂ ਅ, ਤਮਾਮ ਜਿਹੜੇ ਮੁੱਦੇ ਸੀ, ਕਿਉਂਕਿ ਸਿੱਧੇ ਤੌਰ ਦੇ ਉੱਪਰ ਏਜੰਟਸ ਦਾ ਨਾਮ ਜਿਹੜਾ ਸ- ਆਉਂਦਾ ਹੈ ਔਰ ਕਈ ਅ, ਲਗਭਗ ਜਿਵੇਂ ਹੁਣ ਦੱਸਿਆ ਵੀ ਕਈ ਅਜਿਹੇ ਪੀੜਤ ਨੇ ਜਿਨ੍ਹਾਂ ਦੇ ਕਰੋੜਾਂ ਰੁਪਏ ਹੀ ਇਹਨਾਂ ਏਜੰਟਾਂ ਦੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਫਸੇ ਹੋਏ ਹੈ ਔਰ ਕਿਸਾਨਾਂ ਨੇ ਵੀ ਮੁੱਦਾ ਚੁੱਕਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਲਾਮਬੰਦ ਹੋ ਕੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਵੀ ਕੀਤਾ ਜਾਵੇਗਾ ਜੇਕਰ ਕੋਈ ਐਕਸ਼ਨ ਨਾ ਹੋਵੇ ਤਾਂ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।